ਹਾਂਜੀ, ਅੱਜ ਸ਼ਹੀਦ ਊਧਮ ਸਿੰਘ ਜੀ ਦਾ ਪ੍ਰਤੀਗਿਆ ਦਿਵਸ 13 ਮਾਰਚ ਨੂੰ ਹੈ। ਅੱਜ ਦੇ ਦਿਨ ਸ਼ਹੀਦ ਊਧਮ ਸਿੰਘ ਜੀ ਨੇ ਇੰਗਲੈਂਡ ਵਿੱਚ ਜਾ ਕੇ ਸ਼੍ਰੀ ਕਿੰਗਸਟਨ ਹਾਲ ਦੇ ਵਿੱਚ ਜਨਰਲ ਓਡਾਇਰ ਨੂੰ ਜੋ ਗੋਲੀ ਮਾਰੀ ਸੀਗੀ ਤੇ ਜੋ ਜਲਿਆਂਵਾਲਾ ਕਾਂਡ ਅੰਮ੍ਰਿਤਸਰ ਦੇ ਵਿੱਚ ਸੰਨ 1919 'ਚ ਹੋਇਆ ਸੀ, ਬੇਗੁਨਾਹਾਂ ਦੇ ਉੱਤੇ ਗੋਲੀ ਚਲਾਈ ਸੀ ਤੇ ਕਿੰਨੇ ਸ਼ਹੀਦ ਹੋ ਗਏ ਸੀ ਆਪਣੇ ਪੰਜਾਬੀ ਅੰਮ੍ਰਿਤਸਰ ਦੇ ਬਸ਼ਿੰਦੇ ਸਪੈਸੀਫਿਕਲੀ। ਤੇ ਉਹ ਅੱਜ ਪ੍ਰਤੀਗਿਆ ਦਿਵਸ ਇੱਥੇ ਊਧਮ ਸਿੰਘ ਭਵਨ ਮੋਹਾਲੀ ਵਿਖੇ ਮਨਾਏ ਜਾ ਰਹੇ ਹਨ। ਤੇ ਇੱਥੇ ਜੋ ਚੀਫ ਹਨ ਇੱਥੋਂ ਦੇ ਸ਼੍ਰੀ ਦੌਲਤ ਰਾਮ ਕੰਬੋਜ ਜੀ, ਸੋ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਦੇ ਉੱਤੇ ਇਸ ਮੌਕੇ ਤੇ ਉਹ ਕੀ ਕਹਿਣਾ ਚਾਹਣਗੇ।
ਭਾਰਤ ਮਹਾਨ ਸ਼ਹੀਦਾਂ ਮਹਾਂਪੁਰਸ਼ਾਂ ਦਾ ਦੇਸ਼ ਹੈ। ਇਸ ਦੇ ਵਿੱਚ ਅਨੇਕਾਂ ਹੀ ਮਹਾਂਪੁਰਸ਼ ਆਪਣੇ ਤਪ, ਆਪਣੀ ਕੁਰਬਾਨੀਆਂ ਦੇ ਸਦਕਾ ਦੇਸ਼ ਲਈ, ਕੌਮ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ। ਤੇ ਜਿਸ ਵਿੱਚ ਸ਼ਹੀਦ ਊਧਮ ਸਿੰਘ ਇੱਕ ਮਹਾਨ ਦੇਸ਼ ਭਗਤ ਹੋਏ ਨੇ, ਜਿਨ੍ਹਾਂ ਨੇ 21 ਸਾਲ ਬਾਅਦ ਜਲਿਆਂਵਾਲੇ ਬਾਗ ਦਾ ਖੂਨੀ ਸਾਕੇ ਦਾ ਬਦਲਾ ਜਾ ਕੇ ਇੰਗਲੈਂਡ ਦੇ ਵਿੱਚ ਕੈਕਸਟਨ ਹਾਲ ਵਿੱਚ ਜਨਰਲ ਅਡਵਾਇਰ ਨੂੰ ਆਪਣੀ ਗੋਲੀ ਦਾ ਨਿਸ਼ਾਨਾ ਬਣਾ ਕੇ ਲਿਆ। ਸ਼ਹੀਦ ਊਧਮ ਸਿੰਘ 21 ਸਾਲ ਇਸ ਦ੍ਰਿਸ਼ ਵਿੱਚ ਰਹੇ ਕਿ ਜਲਿਆਂਵਾਲੇ ਬਾਗ ਦਾ ਖੂਨੀ ਸਾਕੀ ਜਿਹੜਾ ਜਨਰਲ ਅਡਵਾਇਰ ਉਸ ਵੇਲੇ ਪੰਜਾਬ ਦਾ ਗਵਰਨਰ ਜਨਰਲ ਸੀ ਤੇ ਜਿਨ੍ਹਾਂ ਦੀ ਗੋਲੀ ਦੇ ਆਰਡਰ ਨਾਲ ਜਲਿਆਂਵਾਲੇ ਬਾਗ ਦੇ ਵਿੱਚ ਅਨੇਕਾਂ ਹੀ ਸ਼ਹੀਦ ਹੋ ਗਏ। ਤੇ ਸ਼ਹੀਦ ਊਧਮ ਸਿੰਘ ਉਸ ਸਮੇਂ ਜਲਿਆਂਵਾਲੇ ਬਾਗ ਦੇ ਅੰਦਰ ਖੁਦ ਮੌਜੂਦ ਸੀ, ਕਿਉਂਕਿ ਜਲਿਆਂਵਾਲਾ ਬਾਗ ਦੇ ਇਸ ਖੂਨੀ ਸਾਕੇ ਦੇ ਵਿੱਚ ਯਤੀਮਖਾਨੇ ਦੇ ਬੱਚੇ ਉੱਥੇ ਪਾਣੀ ਪਿਲਾਉਣ ਦੀ ਸੇਵਾ ਵਿੱਚ ਲੱਗੇ ਹੋਏ ਸਨ, ਜਿਨ੍ਹਾਂ ਵਿੱਚ ਸ਼ਹੀਦ ਊਧਮ ਸਿੰਘ ਵੀ ਉਸ ਸਾਕੇ ਦੇ ਵਿੱਚ ਸਾਕਾਰ ਰੂਪ ਵਿੱਚ ਸਾਬਤ ਸੀ। ਉਹਨਾਂ ਨੇ ਉਹ ਜਲਿਆਂਵਾਲੇ ਬਾਗ ਦਾ ਜਿਹੜਾ ਖੂਨੀ ਸਾਕਾ ਆਪਣੀ ਅੱਖਾਂ ਨਾਲ ਦੇਖਿਆ ਤੇ ਉਸ ਜ਼ਾਲਮ ਅਡਵਾਇਰ ਦੇ ਹੁਕਮ ਤੇ ਜਿਹੜੀ ਗੋਲੀ ਚੱਲੀ ਸੀ, ਤਾਂ ਉੱਥੇ ਉਹਨਾਂ ਨੇ ਪ੍ਰਤੀਗਿਆ ਕੀਤੀ ਸੀ ਕਿ ਮੈਂ ਇਹਨਾਂ ਮਹਾਨ ਔਰ ਅਨੇਕਾਂ ਸ਼ਹੀਦਾਂ ਦਾ ਬਦਲਾ ਲਵਾਂਗਾ। ਤਾਂ ਉਹਨਾਂ ਨੇ 21 ਸਾਲ ਦੀ ਘਾਲਣਾ ਘਾਲ ਕੇ 13 ਮਾਰਚ 1940 ਨੂੰ ਕੈਕਸਟਨ ਹਾਲ ਦੇ ਵਿੱਚ ਭਰੇ ਇਜਲਾਸ ਦੇ ਵਿੱਚ ਜਨਰਲ ਡਵਾਇਰ ਨੂੰ ਗੋਲੀ ਮਾਰ ਕੇ ਤੇ ਆਪਣਾ ਬਦਲਾ ਲਿਆ ਔਰ ਦੇਸ਼ ਦੇ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਅਰਪਿਤ ਕੀਤੀ।
ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ
ਅਮਰ ਰਹੇ! ਅਮਰ ਰਹੇ! ਅਮਰ ਰਹੇ! ਅਮਰ ਰਹੇ!
ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ
ਅਮਰ ਰਹੇ। ਅਮਰ ਰਹੇ। ਅਮਰ ਰਹੇ। ਅਮਰ ਰਹੇ।